ਹਾਂਜੀ, ਸਵਾ ਬਾਰਾਂ ਹੋ ਗਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਐਚਪੀ ਨੰਦਰਾ ਬਲੌਗ 'ਚ। ਹਾਂਜੀ, ਸਵਾ ਬਾਰਾਂ ਹੋ ਗਏ ਤੇ ਅਸੀਂ ਲੱਗੇ ਆ ਹੁਣ ਸਬਜ਼ੀ ਬਣਾਉਣ। ਆਲੂ ਬੈਂਗਣ ਬਣਾਉਣ ਲੱਗੇ ਆ, ਨਾਲ ਬਣਾਵਾਂਗੇ ਚਾਵਲ। ਪਿਆਜ਼ ਕੱਟ ਲਿਆ, ਜ਼ਿਆਦਾ ਪਿਆਜ਼। ਇੱਧਰ ਆਂਟੀ ਸਫਾਈਆਂ ਕਰਦੇ ਪਏ ਆ। ਹਾਂਜੀ, ਆ ਗਏ?
ਜੀ। ਆ ਗਏ, ਆ ਗਏ।
ਹਾਂਜੀ, ਕਰਾਇਆ ਹੀ ਦੰਦ ਦਾ ਕੰਮ?
ਹਾਂਜੀ, ਹੁਣ ਫਾਈਨਲ ਹੋਣਾ ਹੈ ਮੰਡੇ ਨੂੰ ਜਾਂ ਟਿਊਜ਼ਡੇ ਨੂੰ।
ਸ਼ੁਕਰ ਕਿਤੇ ਤੇਰਾ ਫਾਈਨਲ ਹੋਣਾ ਆ।
ਹਾਂ, ਮੇਰਾ ਫਾਈਨਲ।
ਮੈਂ ਕਿਹਾ ਪਤਾ ਨਹੀਂ ਤੂੰ ਵੀ ਸਾਲ ਹੀ ਲਾ ਦੇਣਾ, ਜਿੱਦਾਂ ਪੇਪਰ ਸਾਲ ਬਾਅਦ ਹੀ ਪੈਂਦੇ ਆ ਨਾ, ਫਾਈਨਲ ਹੋ ਕੇ ਰਿਜ਼ਲਟ ਨਿਕਲਦਾ ਆ, ਤੇਰਾ ਵੀ ਉਹੀ ਹਾਲ ਹੋਇਆ ਆ।
ਆ ਹੋਰ ਕੀ, ਫਾਈਨਲ ਪੇਪਰ ਹੋਣੇ। ਨਹੀਂ, ਮੰਡੇ ਨੂੰ ਜਾਂ ਟਿਊਜ਼ਡੇ ਨੂੰ ਕਹਿੰਦੇ ਫਾਈਨਲ ਕਰ ਦੇਣਾ ਸਾਰਾ।
ਠੀਕ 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 ਵਾ, ਚਲੋ। ਮੈਂ ਕਿਹਾ ਅੱਜ ਬਲੌਗ 'ਚ ਕੁੜੀ ਵੀ ਆ ਗਈ ਬੜੇ ਦਿਨਾਂ ਬਾਅਦ।
ਹੋਰ ਹੋਰ ਕੀ।
ਚਲੋ ਬਣਾਉਂਦੇ ਆ ਫਿਰ ਸਬਜ਼ੀ, ਦਿਖਾਉਂਦੇ।
ਹਮ।
ਲਓ ਜੀ, ਇੱਧਰ ਲਾ ਲਈਏ ਤੜਕਾ। ਤੜਕਾ ਭੁੱਜਦਾ ਪਿਆ ਆ। ਟਮਾਟਰ ਗ੍ਰਾਈਂਡ ਕਰ ਲਏ, ਆਲੂ ਕੱਟ ਲਏ ਤੇ ਹੁਣ ਲਾ ਲਈਏ ਤੜਕਾ, ਫਿਰ ਬਣਾਵਾਂਗੇ ਚਾਹ। ਕੁੜੀ ਆਈ ਆ, ਜਦ ਤੱਕ ਹੋ ਜਾਣਗੀਆਂ ਸਾਡੀਆਂ ਸਫਾਈਆਂ। ਬੱਦਲ ਬਹੁਤ ਜ਼ਿਆਦਾ ਹੋਇਆ ਆ। ਅੱਜ ਕੁੜੀ ਨੂੰ ਵੀ ਗੱਡੀ 'ਚ ਲੈਣ ਜਾਣਾ ਪੈਣਾ ਆ। ਚਲੋ ਦੇਖਦੇ ਹਾਂ। ਲਓ ਜੀ, ਲਓ ਜੀ, ਤੜਕਾ ਅਸੀਂ ਲਾ ਲਿਆ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਆ। ਡਰ ਲੱਗਦਾ ਕਿਤੇ ਕੜਾਹੀ ਨਾ ਡਿੱਗ ਜਾਵੇ।
ਇਕੱਠੀ ਬਣਾ ਲਵਾਂ?
ਹੋਰ ਹੋਰ ਤੇ ਚਲੋ ਜੀ, ਤੜਕਾ ਲੱਗ ਗਿਆ, ਇਹਨੂੰ ਮਿਕਸ ਕਰਦੇ ਆ। ਇੱਕ ਹੱਥ ਨਾਲ ਮਿਕਸ ਨਹੀਂ ਹੁੰਦਾ ਹੈਗਾ। ਚਲੋ ਫਿਰ ਬਣ ਜਵੇ ਸਬਜ਼ੀ। ਲਓ ਜੀ, ਚਾਹ ਪੀਏ? ਲਓ ਜੀ, ਚਾਹ ਪੀਓ।
ਜਿਹਨੇ ਜਿਹਨੇ ਪੀਣੀ ਆ ਜਾਓ।
ਆ ਜਿੰਨੇ ਕਿਸੇ ਨੇ ਨਹੀਂ ਆਉਣਾ, ਅਸੀਂ ਸਾਨੂੰ ਹੀ ਪੀਣੀ ਪੈਣੀ ਆ। ਚਲੋ ਜੀ, ਪੀ ਲਈਏ ਚਾਹ। ਟਾਈਮ ਹੋ ਗਿਆ ਇੱਕ ਵਜ ਚੱਲਾ ਆ। ਹੋਰ ਲਓ ਜੀ, ਸਬਜ਼ੀ ਸਾਡੀ ਬਣ ਗਈ ਆ, ਤਕਰੀਬਨ ਬਣ ਹੀ ਗਈ ਆ। ਇੱਧਰ ਪਾ ਦਿੱਤੇ ਮੈਂ ਚਾਵਲ ਭਿੱਜਣੇ ਤੇ ਚਾਵਲ ਬਣਾਉਂਦੇ ਆ। ਸਬਜ਼ੀ ਦੇਖਦੇ ਆ, ਸਬਜ਼ੀ ਤਾਂ ਬਹੁਤ ਸੋਹਣੀ ਬਣੀ ਆ। ਚਲੋ ਜੀ, ਮਿਲਦੇ ਆ ਫਿਰ ਪਲਕ ਦੇ ਆਏ ਤੇ।
ਆ ਗਏ।
ਕੀ ਆ, ਸੁਸਤ ਕਿਉਂ ਆ?
ਨੀਂਦ ਆਉਂਦੀ ਕਹਿੰਦੀ।
ਸੋਇਆ ਵੀ ਨੀਂਦ ਆਉਂਦੀ ਆ ਤੇ ਤੂੰ ਤੂੰ ਫੇ ਆ ਗਈ।
ਟੁੱਟ ਉਹਦੇ ਡਿੱਗ ਜਾਓ।
ਹੁਣ ਆਪਣੇ ਘਰੇ ਆਉਣਾ, ਮੈਂ ਪੁੱਛ ਕੇ ਥੋੜੀ ਆਉਣਾ। ਨਹੀਂ ਭਾਬੀ ਜੀ।
ਤੇ ਰੋਟੀ ਖਾਏਂਗੀ? ਖਾਣੀ ਆ, ਖਾਣੀ ਆ ਰੋਟੀ, ਰੋਟੀ ਖਾਣੀ ਪੈਣੀ ਆ।
ਉਹ ਗੁੱਸੇ ਹੁੰਦੇ ਆ। ਬਹਿ ਜਾ ਆਰਾਮ ਨਾਲ ਕਹਿੰਦੇ।
ਆਹ ਬਹਿਣਾ ਹੀ ਪੈਣਾ, ਰੋਟੀ ਤਾਂ ਖਾ ਕੇ ਜਾਣਾ ਪੈਣਾ। ਹਾਂਜੀ, ਆਓ ਰੋਟੀ ਰਾਟੀ, ਕੁੜੀ ਵੀ ਬੈਠੀ ਆ।
ਲੱਗੀ ਖਾਣ ਵਾਸਤੇ।
ਆਹ
ਆ ਪਹਿਲਾਂ ਅੱਗੇ ਚੂੜਾ ਦੇ ਦਿੰਦੀ ਆ ਉਹਨਾਂ ਨੂੰ ਉੱਪਰੋਂ ਕੁੜੀਆਂ ਨੂੰ।
ਇਹਨੂੰ ਲੈ ਫੜਾ, ਮੈਂ ਲੱਗ ਜਾ।
ਲੱਗ ਲੱਗ
ਇਹ ਆਹ ਲੈ ਫੜ ਬੈਂਗਣਾ ਨਾਲ ਤੂੰ ਰੋਟੀ ਖਾ ਤੇ ਜਾ, ਅਸੀਂ ਕੁਝ ਸਪੈਸ਼ਲ ਬਣਾਇਆ ਸੀ, ਬਾਅਦ ਚੋਂ ਖਾਣਾ, ਤੇਰੇ ਜਾਣ ਤੋਂ ਬਾਅਦ ਖਾਣਾ।
ਪੱਲੂ ਪੱਲੂ ਕੋਈ
ਖਾਓ ਮੈਨੂੰ ਕਦੋਂ ਬੈਂਗਣ ਦਿੱਤੇ ਆ?
ਹੈਂ
ਤੈਨੂੰ ਵੀ
ਕੋਈ ਚੂੜੀਆਂ ਲੈ ਕੇ ਆਈ।
ਤੁਹਾਡੇ ਵਾਸਤੇ।
ਆ ਦਿਖਾ, ਕਹਿੰਦੀ ਮੈਂ ਚੂੜੀਆਂ ਲੈ ਕੇ ਆਈ।
ਸਾਉਣ ਦਾ ਮਹੀਨਾ ਆ, ਮੈਂ ਆਪ ਪਵਾਈ ਆ ਸਵੇਰੇ, ਮੈਂ ਕਿਹਾ ਭਾਬੀ ਜੀ ਲਈ ਵੀ ਲੈ ਆਉਂਦੀ।
ਚਲੋ ਵਧੀਆ ਵਧੀਆ ਵਧੀਆ। ਮੈਂ ਕਿਹਾ ਤੂੰ ਰੋਟੀ ਖਾ ਕੇ ਆਪਣੀ ਜਾ, ਬੈਂਗਣਾ ਨਾਲ ਅਸੀਂ ਸਪੈਸ਼ਲ ਬਣਾਇਆ ਸੀ, ਬਾਅਦ ਚੋਂ ਆਪਣਾ ਖਾਣਾ।
ਮੁਰਗਾ ਖਾਣਾ ਬਾਅਦ ਚ।
ਹਾਂ, ਮੁਰਗਾ ਖਾਣਾ ਭਾਜੀ ਨੇ।
ਹਾਂ, ਕਹਿੰਦੇ ਮੈਂ
ਮੁਰਗਾ ਤਾਂ ਹੁਣ ਖਾਂਦਾ ਨਹੀਂ ਮੈਂ, ਨਹੀਂ ਤਾਂ ਮੈਂ ਖਾਂਦਾ ਹੁੰਦਾ ਤਾਂ ਮੈਂ- ਉਹ ਪਲਕ ਇਦਾਂ ਕਰਦੀ ਹੁੰਦੀ ਆ।
ਹੂੰ
ਬਹੁਤ ਸਵਾਦ ਨਾਟਕ ਨਾ।
ਇਹ ਮੈਨੂੰ ਦੱਸ, ਲੱਸੀ ਦੇਵਾਂ ਘੋਟੇ ਨੂੰ ਤੇ ਦਹੀਂ ਕੁਛ ਕੀ ਵੀ ਐਦਾਂ ਕਿੱਦਾਂ ਖਾਊਗੀ ਤੂੰ?
ਮੋਟੀਏ ਇੱਧਰ ਮਜ਼ਾਕ ਕਰਦਾ ਆ, ਇਹੀ ਬਣਾਇਆ ਆ।
ਆ ਦਹੀਂ ਲੈ ਲੈ ਥੋੜਾ ਜਿਹਾ।
ਮੈਂ ਉਹਨੂੰ ਛੇੜਦਾ ਸੀਗਾ, ਤੇਰੀ ਭੂਈ ਨੂੰ ਛੇੜਦਾ ਸੀਗਾ, ਬਣਾਇਆ ਇਹੀ ਆ।
ਨਹੀਂ ਨਹੀਂ, ਫਿਰ ਕੀ ਹੋ ਗਿਆ?
ਨਾ।
ਆਹੋ,
ਵੀ ਤਾਂ ਹੈ
ਨਹੀਂ ਨਹੀਂ,
ਕੀ ਹੋ ਗਿਆ?
ਦਹੀਂ ਨਹੀਂ
ਮੈਂ ਕਿਹਾ ਦਹੀਂ ਨਹੀਂ ਖਾਣਾ।
ਕਿਉਂ ਦਹੀਂ ਕਿਉਂ ਨਹੀਂ ਖਾਣਾ ਤੂੰ?
ਉਦਾਂ ਹੀ।
ਇਹ ਲੈ ਲੈ, ਮਿੱਠਾ ਆ ਦਹੀਂ, ਖਾ ਲਾ ਦੋ ਚਮਚ।
ਨਹੀਂ, ਪਾਣੀ ਦੇ ਦਿਓ ਬਸ ਮੈਨੂੰ, ਪਾਣੀ ਪੀਣਾ।
ਖੱਟਾ ਖੱਟਾ ਹੈਗਾ ਦੇ, ਮਿੱਠਾ ਨਹੀਂ ਖਾਣਾ ਉਹਨੇ।
ਖੀਰ ਤਾਂ ਖਾਊਂਗੀ, ਖੀਰ ਬਣਾਈ ਹੈ।
ਥੋੜੀ ਜਿਹੀ।
ਕਿੰਨੀ ਕੁ? ਇੰਨੀ ਕੁ ਖੀਰ ਸਾਡੇ ਕੋਲੀ 'ਚ ਪੈਂਦੀ ਨਹੀਂ, ਇਹ 'ਚ ਪਾ ਲੈਣੀ।
ਉੱਚ ਪਈ।
ਚਲੋ ਠੀਕ, ਓਕੇ ਜੀ ਓਕੇ, ਚਲੋ ਖਾਓ ਫਿਰ ਰੋਟੀ।
ਮੈਂ ਕਿਹਾ ਇੱਥੇ ਪੈ ਜਾਣੀ ਥੋੜੀ ਜਿਹੀ ਇੱਧਰ ਹੀ ਕੋਲੀ ਚ। ਜ਼ਿਆਦਾ ਹੋ ਜਾਂਦਾ ਭਾਬੀ ਜੀ ਕੰਮ।
ਆਹ ਗਰਮੀ ਦੇ ਪੌਣੇ।
ਕਾਹਦਾ ਕੰਮ ਗਰਮੀਆਂ ਜ਼ਿਆਦਾ ਜਾਂਦਾ
ਗਰਮੀ ਚ ਭਾਜੀ ਸਮੈਲ ਆਉਣ ਲੱਗ ਜਾਂਦੀ ਪੌਣੇ ਚ ਜ਼ਿਆਦਾ।
ਪੌਣੇ 'ਚ? ਹਾਂ, ਪੌਣੇ 'ਚ ਪੌ- ਪੌਣੇ 'ਚ ਰੋਟੀ ਰੱਖਣੀ ਬੰਦ ਕਰਤੀ ਹੁਣ।
ਪਾਣੀ ਪਾਣੀ ਜਿਹਾ ਚੜ ਜਾਂਦਾ, ਰੋਟੀਆਂ ਗਿੱਲੀਆਂ ਹੋ ਜਾਂਦੀਆਂ।
ਓਏ ਆ ਜਾ ਓਏ।
ਚਲੋ ਲਓ ਜੀ, ਸਾਡੀ ਵੀ ਆ ਗਈ ਆ। ਹਰਮਨ ਨੂੰ ਆਵਾਜ਼ਾਂ ਪੈਂਦੀਆਂ ਪਈਆਂ, ਇਹਨੂੰ ਆਵਾਜ਼ਾਂ ਮਾਰ ਮਾਰ ਥੱਕ ਜੀਦਾ ਸੀ। ਇਹ ਆ ਗਈ ਆ, ਖਾਣ ਲੱਗੇ ਆ।
ਹਾਂ ਬਈ, ਤੁਸੀਂ ਲੈ ਲਓ।
ਹਾਂ ਬਈ, ਉਹ ਸੈਂਤੀ ਸੌ ਪਾਤਾ ਤੇਰੇ ਆ ਗਿਆ ਜੀ ਅਕਾਊਂਟ 'ਚ?
ਹੋਰ ਮੈਂ ਪਾਤਾ ਹੁਣ ਇੰਗਲੈਂਡ ਵਾਲੇ।
ਪਹਿਲਾਂ ਪਾਣੀ ਤੈਨੂੰ ਦਵਾਂ।
ਚਲੋ ਕੋਈ ਗੱਲ ਨਹੀਂ, ਸ਼ਾਮ ਤੱਕ ਆਉਣੇ ਤੇ।
ਮੈਨੂੰ ਸ਼ਾਮ ਤੱਕ ਆਉਣੇ ਆ।
ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ।
ਆਹ ਵਾਲੀ ਕੁੜੀਆਂ ਲਈ ਲੈ ਕੇ ਆਈ ਸੀ।
ਲਿਆਓ ਜੀ। ਕੀ ਹੈਂ?
ਉਹ ਮੈਂ ਵਿਡਰੋ ਲੱਗੇ ਹੋਏ, ਆਏ ਨਹੀਂ ਅਜੇ ਤੱਕ। ਵਿਡਰੋ ਲਾਏ ਹੋਏ, ਆਏ ਨਹੀਂ।
ਆ ਲਓ ਮੰਮੀ, ਉਹਨੂੰ ਦੇ ਦਿਓ ਪਾਣੀ।
ਓਕੇ, ਚਲ ਆ ਜਾਣੇ, ਕੋਈ ਨਹੀਂ, ਤੈਨੂੰ ਪਤਾ ਹੀ ਉਹ ਟਾਈਮ ਲੱਗਦਾ ਥੋੜਾ ਜਿਹਾ ਉਹਨੂੰ ਪੈਂਡਿੰਗ ਦੇ ਜੇ।
ਪੈਂਡਿੰਗ
ਚਲੋ ਠੀਕ ਆ, ਰੋਟੀ ਖਾਓ ਹੁਣ। ਚਲੋ ਆਲੂ ਬੈਂਗਣਾ ਦੇ ਨਾਲ
ਖਾ ਲੈ ਰੋਟੀ।
ਮੈਂ ਆ ਕੇ
ਕੁਛ ਨਹੀਂ। ਚਲੋ ਠੀਕ ਆ, ਪਾਓ ਜੀ।
ਮੰਮਾ ਤੇ ਹਰਮਨ ਬਾਜ਼ਾਰ ਗਏ ਸੀ ਤੇ ਵਾਪਸ ਆ ਗਏ ਆ। ਤੂੰ ਕੀ ਲੈ ਕੇ ਆਏ ਹੋ?
ਉਹ ਇੱਕ ਪੈਰ ਆ ਆ ਗਿਆ, ਇੱਕ ਪੈਰ ਆ ਆ ਗਿਆ।
ਨਹੀਂ, ਉਹ ਵਿੱਚ ਦੇਖ ਡੱਬੇ ਦੇ।
ਸਾਲੇ ਦਾ ਗਲਤ ਗਲਤ ਹੋ ਗਿਆ।
ਅੱਛਾ ਹਾਂ, ਇਹ ਤਾਂ ਘਪਲਾ ਹੋ ਗਿਆ।
ਦੋ ਦੋ ਲਿਆ ਕੇ ਦਿੱਤੀਆਂ ਆ।
ਇਹਦੇ ਉੱਤੇ ਨਾ ਪੈਰ ਰੱਖੀ।
ਇੱਕ ਮੰਮੀ ਦੇ, ਇੱਕ ਦਾਦੀ ਦੀ।
ਇਹਦੇ ਵਿੱਚ ਨਾਭੀ ਨੰਬਰ ਆ, ਨਾਭੀ।
ਆ ਮੇਰੀ,
ਤੂੰ ਕਿਹੜਾ ਪਾਣੀ?
ਆ ਮੇਰੀ,
ਕਿੰਨਾ ਸੋਹਣਾ ਹੈ ਨਾ ਕਲਰ, ਹਨਾ ਮੰਮੀ? ਮੰਮੀ ਆਈ ਸਹੀ ਹੈ ਤੁਹਾਡੇ? ਠੀਕ ਹੈ।
ਆ ਚਲੋ ਮੇਰੀ ਹੋ ਗਈ।
ਆ ਵੱਡੀ ਹੈ ਇਹ, ਅੱਠ ਨੰਬਰ ਆ ਤੇ ਆ ਸੱਤ ਵਾ।
ਆ ਮੇਰੀ ਹੋ ਗਈ, ਆ ਮੇਰੀ ਹੋ ਗਈ।
ਆਹੋ, ਤੂੰ ਪਾ ਲਾ, ਤੂੰ ਪਾ ਲਾ।
ਦੇਖੋ
ਪਾਣੀ ਇਹਦੇ ਚ ਛੇ ਨੰਬਰ ਵੀ ਹੈਗਾ ਆ, ਛੇ ਨੰਬਰ ਵੀ ਹੈਗਾ ਆ।
ਹੈਂ, ਹਾਰਾ ਮੈਨੂੰ ਵੀ ਲਿਆ ਦਿੰਦਾ
ਕੋਈ ਨਹੀਂ, ਤੈਨੂੰ ਫੇਰ ਲਿਆ ਦੂੰਗੀ। ਛੇ ਨੰਬਰ ਵੀ ਹੈਗਾ, ਫਲਾਈਟ ਦੀ ਆ ਇਹ।
ਲਾਈਟ।
ਮੰਮੀ, ਤੁਹਾਨੂੰ ਟਾਈਟ ਤਾਂ ਨੀ ਲੱਗਦੀ ਹੈਗੀ? ਸੱਤ ਨੰਬਰ ਆ, ਫੇਰ ਅੱਠ ਵੱਡਾ ਹੋ ਜਾਣਾ ਆ। ਦੇਖ ਲਓ ਅੱਠ ਪਾ ਕੇ। ਅੱਠ ਵੱਡਾ ਵਾ।
ਚਲੋ ਠੀਕ ਆ ਫਿਰ।
ਸੱਤ ਠੀਕ ਆ, ਪਾ ਕੇ ਤੇ ਤੁਰ ਕੇ ਦੇਖ ਲਓ।
ਕਿੱਦਾਂ ਮੰਮੀ, ਵਧੀਆ?
ਹਾਂ ਹਾਂ ਪੁੱਤਰ, ਬਹੁਤ ਵਧੀਆ। ਮੈਂ
ਦਾ ਹਰਮਨ ਲਿਆ ਕੇ ਦਿੱਤਾ ਜਿਹਨੂੰ।
ਹਰਮਨ ਲੈ ਕੇ ਮੇਲੇ ਵੀ ਲੈ ਕੇ ਆਇਆ ਹਰਮਨ, ਮੈਨੂੰ ਵੀ ਲੈ ਕੇ ਦਿੱਤੀ।
ਹੂੰ।
ਹਾਂਜੀ, ਹੁਣ ਅਸੀਂ ਲੱਗੇ ਆ। ਦੇਖੋ ਜੀ, ਟਾਈਮ ਹੋ ਗਿਆ ਛੇ ਵੱਜ ਗਏ ਆ ਤੇ ਹੁਣ ਲੱਗੇ ਅਸੀਂ ਚਾਹ ਪੀਣ।
ਛੇ ਵਜ ਗਏ।
ਹਾਂਜੀ, ਬੈਠੇ ਹੋਲੇ ਕੱਪੜੇ ਦੀਆਂ ਤਹਿਆਂ ਲਾਉਣੀਆਂ ਆਪਾਂ ਮੰਮੀ।
ਹਾਂਜੀ। ਹੋਰ ਆਹੋ ਲਾਉਣੀ ਆ।
ਆ ਦੇਖੋ ਜੀ ਭੁਜੀਆ।
ਬੈਠੀ ਪਾਠ ਵੀ ਨਹੀਂ ਕਰ ਹੋਇਆ।
ਨਮਕੀਨ ਲਿਆ, ਮਿਰਚ ਬਹੁਤ।
ਦੂਜਾ ਲਿਆਵਾਂ?
ਮਸਾਲਾ ਨਹੀਂ ਨਹੀਂ ਨਵਾਂ ਖੋਲਿਆ ਰਹਿ ਤੇ ਮਸਾਲੇ ਵਾਲਾ ਦੇਖੋ ਖਾ ਕੇ।
ਹੂੰ, ਮੈਂ ਲੈ ਕੇ ਆਨੀ ਆ ਦੇਖ। ਬੜੀਆਂ ਮਿਰਚਾਂ ਹੈ।
ਦੂਜਾ ਵਾਲੇ ਮਸਾਲੇ ਵਾਲੇ ਫਿਰ ਚਾਹ ਨਹੀਂ ਪੀ ਹੁੰਦੀ।
ਹੂੰ ਕਿਉਂ ਨਹੀਂ ਪੀਂਦੀ ਚਾਹ?
ਮਸਾਲੇ ਵਾਲੇ ਚਾਹ ਨਹੀਂ ਪੀ ਹੁੰਦੀ ਹੈ ਨਾ।
ਪਰ ਟੇਸਟੀ ਆ।
ਚਲੋ ਪੀਨੇ ਆ ਚਾਹ ਫਿਰ।
ਨਹੀਂ ਤੇ
ਲਓ ਜੀ, ਦੁਪਹਿਰੇ ਮੈਂ ਬਣਾਈ ਸੀ ਆਲੂ ਬੈਂਗਣਾਂ ਦੀ ਸਬਜ਼ੀ, ਉਹ ਬਣਾਈ ਸੀ ਮੈਂ ਥੋੜ੍ਹੀ ਜਿਹੀ, ਕਿਉਂਕਿ ਉਹਦੇ ਨਾਲ ਹੁਣ ਸਰਨਾ ਨਹੀਂ। ਦੁਪਹਿਰ ਦੇ ਜਿਹੜੇ ਚਾਵਲ ਬਣਾਏ ਸੀਗੇ ਤੇ ਹੁਣ ਮੈਂ ਬਣਾਉਣ ਲੱਗੀ ਹਾਂ ਸਾਬਤੇ ਮਸਰਾਂ ਦੀ ਦਾਲ। ਚਲੋ ਜੀ, ਪਾਉਂਦੇ ਆ ਦਾਲ, ਪਤੀਲਾ ਧੋ ਕੇ ਰੱਖਿਆ ਆ, ਥੋੜ੍ਹੀ ਜਿਹੀ ਬਣਾਉਣੀ ਆ ਬਸ, ਤਾਂ ਕਿ ਸਵੇਰੇ ਪਲਕ ਨੇ ਸਕੂਲ ਵੀ ਫਿਰ ਲੈ ਕੇ ਜਾਣੇ ਆ ਦਾਲ ਚਾਵਲ। ਭਾਂਡੇ ਚਾਹ ਵਾਲੇ ਚੱਕ ਲਈਏ ਤੇ ਨਾਲ ਬਣਾ ਲਈਏ ਦਾਲ, ਤੇ ਫਿਰ ਚਲੋ ਦਾਲ ਬਣਾ ਕੇ ਫਿਰ ਤੁਹਾਨੂੰ ਦਿਖਾਲਦੇ ਆ, ਮਿਲਦੇ ਆ ਫਿਰ। ਲਓ ਜੀ, ਇੱਧਰ ਮੈਂ ਰੱਖ ਦਿੱਤੀ ਆ ਦਾਲ ਤੇ ਇੱਧਰ ਲੱਗੀ ਆ ਮੈਂ ਆਟਾ ਗੁੰਨਣ। ਮੈਂ ਠੰਡੇ ਪਾਣੀ ਨਾਲ ਆਟਾ ਗੁੰਨਦੀ ਹੁੰਦੀ ਆ, ਕਿਉਂਕਿ ਠੰਡੇ ਪਾਣੀ ਨਾਲ ਅੱਜ ਕੱਲ੍ਹ ਗਰਮੀ ਕਰਕੇ ਠੰਡੇ ਪਾਣੀ ਨਾਲ ਆਟਾ ਬਹੁਤ ਵਧੀਆ ਗੁੱਝਦਾ ਆ। ਚਲੋ ਹੁਣ ਗੁੰਨ ਲਵਾਂ ਆਟਾ ਫਿਰ ਮੈਂ।
ਗੁੰਨਦੇ ਪਏ ਨੇ ਆਟਾ, ਗੁੰਨਣ ਲੱਗੇ ਨੇ।
ਹਾਂ, ਆਹੋ, ਚੱਲ ਵੀ ਨਾ ਜਾ ਕੇ ਫਟਾਫਟ ਕੱਪੜੇ ਕੁੱਪੜੇ ਕੱਢ ਆਪਣੇ।
ਤੇ ਇੱਧਰ ਰੱਖੀ ਹੈ ਦਾਲ। ਪਰ ਮੈਂ ਨਹਾਨੀ ਨਹਾਨੀ
ਚੱਲ ਚੱਲ ਫਟਾਫਟ ਚੱਲ ਜਾ, ਮੈਂ ਆਟਾ ਗੁੰਨ ਲਵਾਂ, ਤੂੰ ਨਾ ਜਾ ਕੇ ਕਰ।
ਇੱਧਰ ਦਾਦੀ ਬਾਹਰ ਕਰਦੇ ਆ, ਪਾਪਾ ਇੱਧਰ। ਆਪਾਂ ਕਿੱਦਾਂ ਇੱਧਰ ਤਾਰ ਕੇ ਮੈਂ ਤਾਂ ਮੈਂ ਨਹਾ ਲਾਂ ਫਿਰ। ਬਣਾਉਂਦੇ ਪਏ ਆ ਹੁਣ ਦਾਲ ਤੇ ਤੜਕਾ ਤੁੜਕਾ ਲਾਉਣ ਦੇ ਦਾਲ ਨੂੰ ਤੇ ਮੈਂ ਨਹਾ ਲਿਆ ਹੈਂ।
ਹਾਂ ਹਾਂ, ਗਰਮੀ ਬੜੀ।
ਬਹੁਤ। ਮੈਂ ਨਹਾ ਕੇ ਆਈ ਤਾਂ ਵੀ ਗਰਮੀ ਲੱਗਦੀ ਪਈ ਹੈ।
ਏਸੀ ਵਾਲੇ ਕਮਰੇ 'ਚ ਬੈਠੀ ਆ, ਫੇਰ ਵੀ ਗਰਮੀ ਲੱਗਦੀ ਤੈਨੂੰ?
ਹੋਰ ਕੀ।
ਤੇ ਕਿਆ ਕਰਿਆ ਫਿਰ ਦਾਲ ਵੀ ਬਣ ਗਈ ਹੈ।
ਚਲੋ ਬਣਾਓ ਦਾਲ ਦੂਲ ਫਿਰ।
ਆ ਲੈ ਉਈ।
ਗਰਮ ਆ।
ਹਾਂ ਹਾਂ, ਖਾਣੀ ਆ ਨਾਲ ਚਾਵਲ।
ਇਹ ਉਹ ਆ ਨਿੰਬੂ ਵਾਲੀ ਲਾਓ, ਖਾਊਂਗੀ ਹੁਣੇ ਖਾਊਂਗੀ ਮੈਂ। ਬਣਾਓ ਤੁਸੀਂ, ਮੈਂ ਖਾਂਦੇ ਆ।
ਆਹ ਚਾਵਲ
ਚਾਵਲ ਆ ਰਹੇ। ਬੈਂਗਣ ਮੁੱਕ ਗਏ, ਬੈਂਗਣ ਮੁੱਕ ਗਏ।
ਦੁਪਹਿਰੇ ਬਣਾਏ ਹੈ। ਬੈਂਗਣ ਖਤਮ ਹੋ ਗਏ। ਬੈਂਗਣ ਮੈਂ ਥੋੜੇ ਬਣਾਏ ਸੀਗੇ।
ਹੂੰ, ਚਲੋ ਬਣਾਓ ਦਾਲ ਫਿਰ।
ਪਤਾ ਕੀ ਸੀ, ਬੈਂਗਣ ਬਣਾਏ ਸੀ ਥੋੜੇ, ਮੈਂ ਕਿਹਾ ਕਿ ਸ਼ਾਮੀ ਕੁਝ ਹੋਰ ਥੋੜਾ ਜਿਹਾ ਬਣਾ ਹੋਰ।
ਫਿਰ ਤੇ ਚਲੋ ਦਿਖਾਓ ਦਾਲ, ਦਿਖਾਓ ਬਣ ਗਈ ਆ?
ਕੰਮ ਲਈਏ ਹੋਰ ਕੀ ਲੈ
ਹੋ ਜਾ
ਦੇਖ।
ਆ ਬਣ ਗਈ ਹੈ ਦਾਲ। ਮੈਂ ਦਿਖਾਉਣੀ, ਮੈਂ ਢਿੱਡ ਭਰਿਆ ਹੋਇਆ ਆ।
ਪਾਣੀ ਬਣ ਗਿਆ।
ਤੇਰੀ ਮਰਜ਼ੀ, ਪਾਣੀ ਖਾਣਾ ਪਾਣੀ।
ਇੰਨਾ ਕੁ ਨਾ ਇੰਨੀ ਕੁ ਨਾ ਰੱਖਿਆ ਕਰੋ, ਲਿਮਕਾ ਲੂੰਗਾ ਪੀ ਕੇ ਖਤਮ ਕਰਿਆ ਕਰੋ।
ਚਲ ਇੱਕੋ ਵਾਲੀ ਕਮੇਟੀ ਤਾਂ ਬਣੀ ਜਾਣੀ ਆ
ਹੁਣ ਖਾ ਲਓ ਰੋਟੀ, ਫਿਰ ਦਿਖਾਉਂਦੇ ਆ।
ਬਣਾਈ ਜਾ, ਕੋਈ ਗੱਲ ਨਹੀਂ, ਬੋਲੀ ਗੱਲਾਂ ਕਰੀ ਜਾਣੀਆਂ ਅਸੀਂ।
ਹਾਂ, ਬੋਲੀ ਜਾਂਦੇ ਸਾਰੇ ਵਿੱਚ, ਚੁੱਪ ਹੀ ਨਹੀਂ ਕਰਦਾ ਕੋਈ।
ਫਿਰ ਕੀ ਹੋ ਗਿਆ
ਖਾਓ ਹੁੰਦੀ ਰੋਟੀ।
ਜੀ? ਰੋਟੀ ਲੱਗੇ ਆ ਖਾਣ। ਕਾਹਦੀ ਦਾਲ ਬਣਾਈ ਆ?
ਮੇਰੀ ਮਸਰਾਂ ਦੀ।
ਹੈ ਸਾਫ ਤੇ ਮਸਲਾ ਰੱਖ ਕੇ ਆ ਤੂੰ ਕਿੱਦਾਂ
ਸਾਬ ਤੇ ਮਸਰਾਂ ਦੀ।
ਫੋਨ ਆ ਗਿਆ, ਇੱਕ ਮਿੰਟ, ਫੋਨ ਆ ਗਿਆ।
ਲਾਉਣ। ਚਲੋ ਜੀ, ਆ ਆਲੂ ਕਿਹੜੇ ਆ?
ਆ ਲੈ ਖਾ ਰੋਟੀ। ਇਹ ਜਿਹੜੀ ਰਾਤੀ ਬਣਾਏ ਸੀਗੇ ਭਿੰਡੀਆਂ ਦੇ ਵਿੱਚ ਆਲੂ।
ਜਿਹੜੇ ਉਹ ਭਿੰਡੀਆਂ ਤੇ ਬੈਂਗਣ ਵਾਲੀ।
ਹਾਂ, ਆਹੋ।
ਠੀਕ ਆ ਜੀ। ਹਾਂਜੀ ਮਾਤਾ, ਤੁਸੀਂ ਕਿੱਦਾਂ ਰੋਟੀ ਖਾਓਗੇ ਹੁਣ ਕਿ ਨਹੀਂ? ਤੂੰ ਖਾਣੀ ਨਹੀਂ?
ਖਾਣੀ ਰੋਟੀ ਅੱਜ।
ਕਿਉਂ,
ਮਨ ਨਹੀਂ ਕਰਦਾ,
ਤੂੰ ਕਿਉਂ ਨਹੀਂ ਖਾਣੀ?
ਲਓ
ਮਨ ਜਿਹਾ ਨਹੀਂ ਕਰਦਾ।
ਹੂੰ ਯਾਰ ਅਚਾਰ ਮੈਨੂੰ ਵੀ ਦਿਓ। ਅਚਾਰ ਨਾਲ ਦਾਲ ਨਾਲ ਤਾਂ ਅਚਾਰ ਵਧੀਆ ਲੱਗਣਾ ਆ।
ਚਲੋ ਮਿਲਦੇ ਆਂ ਜੀ ਰੋਟੀ ਪਾਣੀ ਖਾ ਕੇ। ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਆ ਤੇ ਹੁਣ ਹੈਗੀਆਂ ਸੌਣ ਦੀਆਂ ਤਿਆਰੀਆਂ। ਟਾਈਮ ਹੋ ਗਿਆ ਦਸ ਵੱਜ ਚੱਲੇ ਆ ਤੇ ਚਲੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸੋ ਕਿ ਸਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ। ਅਸੀਂ ਤੁਹਾਨੂੰ ਹਰ ਰੋਜ਼ ਆਪਣੇ ਵਲੌਗ 'ਚ ਕਹੀਦਾ ਆ ਕਿ ਸਾਡੇ ਹਾਂ।
ਪਰ ਕਮੈਂਟ ਬਹੁਤ ਘੱਟ ਆਉਂਦੇ ਸਾਨੂੰ। ਚਲੋ ਕੋਈ ਗੱਲ ਨਹੀਂ, ਜਿੰਨੇ ਆ ਜਿਹੜੇ ਕਰਦੇ ਆ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਧੰਨਵਾਦ, ਆਪ ਹੀ ਕਰਨਗੇ।
ਚਲੋ ਮਿਲਦੇ ਆ। ਚਲੋ ਚਲੋ ਮਿਲਦੇ ਆ ਕੱਲ ਇੱਕ ਨਵੇਂ ਵਲੌਗ।
ਹਾਂ, ਨਵੇਂ ਬਲੌਗ 'ਚ। ਚਲੋ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.